ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਸਾਂਝਾ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਲੇ ਕਾਨੂੰਨ ਪਾਸ ਕਰਨ ਵਾਲੀ ਮੋਦੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਕਿਸਾਨਾਂ ਮਜ਼ਦੂਰਾਂ, ਦੁਕਾਨਦਾਰ, ਰੇਹੜੀ ਫੜ੍ਹੀ ਵਾਲਿਆਂ ਨੂੰ ਬਰਬਾਦ ਕਰਨ ਵਾਲੀ ਮੋਦੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਜੀ, ਇਹ ਕਾਲੀਆਂ ਝੰਡੀਆਂ ਦਾ ਰੋਸ ਪ੍ਰਦਰਸ਼ਨ ਕਰ ਰਹੇ ਜੇ, ਕਿਹੜੇ ਸਬੰਧ ਦੇ ਵਿੱਚ ਕਰ ਰਹੇ ਜੇ?
ਹਾਂਜੀ, ਮੈਂ ਜਥੇਬੰਦੀ ਆਗੂ Harbinderjit Singh kang। ਅੱਜ ਜਿਹੜਾ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੰਜਾਬ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਜਿਹੜੀ ਸਵੇਰੇ 14 ਨਵੰਬਰ ਨੂੰ ਦੀਵਾਲੀ ਆ ਰਹੀ ਆ, ਉਹਨੂੰ ਕਾਲੀ ਦੀਵਾਲੀ ਵਜੋਂ ਮਨਾਵਾਂਗੇ, ਕਿਉਂਕਿ ਜਿਹੜੇ ਮੋਦੀ ਸਰਕਾਰ ਕਾਨੂੰਨ ਲੈ ਕੇ ਆਈ ਆ, ਇਹ ਨਾ ਕਿਸੇ ਦੁਕਾਨਦਾਰ ਦੇ ਹੱਕ 'ਚ ਆ, ਨਾ ਕਿਸੇ ਵਕੀਲ ਦੇ ਹੱਕ 'ਚ ਆ, ਨਾ ਆੜ੍ਹਤੀਏ ਦੇ ਹੱਕ 'ਚ ਆ, ਨਾ ਕਿਸਾਨ ਦੇ ਹੱਕ 'ਚ ਆ, ਨਾ ਮਜ਼ਦੂਰ ਦੇ ਹੱਕ 'ਚ ਆ। ਇਹਦੇ ਲਈ ਸਾਡਾ ਲੰਮਾ ਜਿਹੜਾ ਸੰਘਰਸ਼ ਆ, ਉਹ ਰੇਲਾਂ ਤੇ ਚੱਲ ਰਿਹਾ ਵਾ ਤੇ ਸਾਡਾ ਜਦੋਂ ਅਜੇ ਤੱਕ ਹੱਲ ਹੀ ਕੋਈ ਨਹੀਂ ਹੋਇਆ ਤੇ ਫਿਰ ਦੀਵਾਲੀ ਅਸੀਂ ਕਾਹਦੀ ਮਨਾਈਏ? ਇਸ ਕਰਕੇ ਅਸੀਂ ਆ ਰਾਹਗੀਰਾਂ ਨੂੰ, ਗੱਡੀਆਂ ਨੂੰ, ਬੱਸਾਂ ਨੂੰ, ਹਰ ਵਰਗ ਨੂੰ ਕਾਲੀਆਂ ਝੰਡੀਆਂ ਦੇ ਰਹੇ ਆ ਵੀ ਆਪਣੀਆਂ ਗੱਡੀਆਂ ਉੱਤੇ, ਆਪਣੇ ਘਰਾਂ ਉੱਤੇ। ਤੇ ਕੰਗ ਅੱਡੇ ਵੱਲੋਂ ਹੀ ਇਹ ਤਹੱਈਆ ਕੀਤਾ ਗਿਆ ਕਿ ਹਰ ਦੁਕਾਨਦਾਰ ਦੇ ਆਪਣਾ ਕਾਰੋਬਾਰ ਕਰਨਾ ਵਾ, ਕਾਰੋਬਾਰ ਕਰਦਿਆਂ ਹੋਇਆਂ ਵੀ ਆਪਣੇ ਕਾਲੀਆਂ ਝੰਡੀਆਂ ਦੁਕਾਨਾਂ ਦੇ ਉੱਤੇ ਲਾ ਕੇ ਸਰਕਾਰ ਕੋਲੇ ਰੋਸ ਜ਼ਾਹਰ ਕਰਨਾ ਵਾ ਵੀ ਜੇ ਕਿਸਾਨ ਮਜ਼ਦੂਰ ਹੀ ਨਾ ਬਚਿਆ ਤੇ ਫਿਰ ਬਾਕੀ ਕੀ ਕੁਝ ਬਚਣਾ ਵਾ। ਇਸ ਕਰਕੇ ਅਸੀਂ ਸਵੇਰ ਤੋਂ ਦੁਕਾਨਾਂ ਵਾਲਿਆਂ ਨਾਲ ਪਹਿਲੋਂ ਮੀਟਿੰਗ ਲਾਈ ਆ। ਮੀਟਿੰਗ ਤੋਂ ਬਾਅਦ ਆ ਹਰ ਦੁਕਾਨ ਤੇ ਜਾ ਕੇ ਕਾਲੀਆਂ ਝੰਡੀਆਂ ਦਿੱਤੀਆਂ ਵਾ। ਹੁਣ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਆ ਤੇ ਇਸ ਸੰਘਰਸ਼ ਨੂੰ ਆ ਦੀਵਾਲੀ ਤੋਂ ਬਾਅਦ ਕੋਈ ਹੋਰ ਤਿੱਖਾ ਸੰਘਰਸ਼ ਦਾ ਰੂਪ ਦੇਵਾਂਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।